ਅੱਜ ਤਾਂ ਕੇਵਲ ਅ, ਮੈਂ ਬਲੇਸਿੰਗਸ ਲੈਣ ਆਇਆ, ਆਸ਼ੀਰਵਾਦ ਲੈਣ ਆਇਆ ਪਾਂਡੇ ਸਾਹਿਬ ਹੋਰਾਂ ਦਾ, ਡਾਬਰ ਸਾਹਿਬ ਹੋਰਾਂ ਦਾ, ਤਮਾਮ ਮੇਰੇ ਵੱਡੇ ਭਰਾਵਾਂ ਦਾ, ਬਜ਼ੁਰਗਾਂ ਦਾ, ਸਾਡਿਆਂ ਦਾ, ਕਿਉਂਕਿ ਜਿਹੜਾ ਇਹਨਾਂ ਲੋਕਾਂ ਦਾ ਤਜਰਬਾ ਹੈ, ਉਹ ਅਗਰ ਤਜਰਬਾ ਅਸੀਂ ਸਿੱਖ ਲਿਆ ਤਾਂ ਫਿਰ ਮੈਨੂੰ ਲੱਗਦਾ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਸੋ ਇਹਨਾਂ ਦਾ ਤਜਰਬਾ, ਇਹਨਾਂ ਦਾ ਆਸ਼ੀਰਵਾਦ, ਔਰ ਅੱਜ ਪਹਿਲੀ ਫੇਰੀ ਹੈ, ਫਿਰ ਹੌਲੀ ਹੌਲੀ ਕਿਸ ਤਰ੍ਹਾਂ ਅੱਗੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਉਹ ਵੀ ਇਹਨਾਂ ਤੋਂ ਪ੍ਰੇਰਨਾ ਲੈ ਕੇ ਫਿਰ ਅੱਗੇ ਅਸੀਂ ਕਾਂਗਰਸ ਪਾਰਟੀ ਨੂੰ ਇਕੱਠਾ ਕਰਕੇ, ਸਭ ਨੂੰ ਨਾਲ ਲੈ ਕੇ, ਜੋੜ ਕੇ ਕੰਮ ਚਲਾਵਾਂਗੇ।
ਵੜਿੰਗ ਸਾਹਿਬ, ਇੱਕ ਟਵੀਟ ਕੀਤਾ ਤੁਸੀਂ ਅੱਜ ਅਰਵਿੰਦ ਕੇਜਰੀਵਾਲ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਟਵੀਟ ਤਾਂ ਯਾਰ ਮੈਂ ਕਰਦਾ ਹੀ ਰਹਿੰਦਾ ਔਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਸਰਕਾਰ ਦਾ ਰਵੱਈਆ ਹੈ ਕੇਜਰੀਵਾਲ ਸਰਕਾਰ ਦਾ, ਕਿਉਂਕਿ ਇਹ ਜਿਹੜਾ ਮੈਂਡੇਟ ਮਿਲਿਆ ਮੈਂਡੇਟ ਮਿਲਿਆ ਉਹ ਮੈਂਡੇਟ ਪੰਜਾਬ ਦੇ ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਦਿੱਤਾ ਹੈ। ਪਰ ਮੈਂ ਪਿਛਲੇ ਇੱਕ ਮਹੀਨੇ ਤੋਂ ਦੇਖ ਰਿਹਾ ਕਿ ਅੱਖੋਂ ਪਰੋਖੇ ਕਰਕੇ ਮੁੱਖ ਮੰਤਰੀ ਪੰਜਾਬ ਨੂੰ ਉਹਨਾਂ ਦੇ ਉੱਪਰ, ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਹਮੇਸ਼ਾ ਇਹ ਕਹਿੰਦੇ ਕਿ ਦਿੱਲੀ ਦੀਆਂ ਸਰਕਾਰਾਂ ਸਾਡੇ ਹੱਕਾਂ ਤੇ ਡਾਕਾ ਮਾਰਦੀਆਂ, ਉਸੇ ਤਰ੍ਹਾਂ ਹੀ ਕੇਜਰੀਵਾਲ ਸਾਹਿਬ ਕਰ ਰਹੇ ਨੇ। ਭਗਵੰਤ ਮਾਨ ਜੀ ਤੋਂ ਬਿਨਾਂ ਉਹ ਬਿਊਰੋਕ੍ਰੇਸੀ ਦੀ ਮੀਟਿੰਗ ਲੈਂਦੇ ਨੇ। ਰਾਘਵ ਚੱਡਾ ਜੀ ਇੱਥੇ ਉਹਨਾਂ ਦੇ ਸਿਰ ਉੱਤੇ ਇੱਕ ਬੰਦਾ ਬਿਠਾ ਦਿੱਤਾ ਗਿਆ ਹੈ, ਔਰ ਮੈਂ ਸਮਝਦਾ ਕਿ ਇਹ ਜ਼ਿਆਦਤੀ ਹੈ ਪੰਜਾਬ ਦੇ ਨਾਲ, ਇਹ ਧੱਕਾ ਹੈ।
ਸਰ, ਤਿੰਨ ਲੱਖ ਕਰੋੜ ਦੇ ਕਰਜ਼ੇ ਦੀ ਕਹਿੰਦੇ ਭਰਪਾਈ ਕੀਤੀ ਜਾਏਗੀ, ਜਾਂਚ ਬਿਠਾਈ ਜਾਏਗੀ। ਇਹ ਤਿੰਨ ਲੱਖ ਕਰੋੜ ਦਾ ਕਰ- ਕੀਤਾ ਕੀ ਪਿਛਲੀਆਂ ਸਰਕਾਰਾਂ ਨੇ?
ਸੋ ਮੈਨੂੰ ਲੱਗਦਾ ਜੀ ਇਹ ਕੋਈ ਤਿੰਨ ਲੱਖ ਕਰੋੜ ਰੁਪਏ ਐਸਾ ਨਹੀਂ ਸੀ ਵੀ ਕਿਸੇ ਦੀ ਜੇਬ 'ਚ ਪਾਤਾ ਤੇ ਕਿਸੇ ਨੇ ਵੰਡਤਾ। ਇਹ ਕਰਜ਼ਾ ਸਮੇਂ-ਸਮੇਂ ਸਿਰ ਬਜਟ ਦੇ ਰੂਪ ਦੇ ਵਿੱਚ ਹਰ ਸਾਲ ਪੇਸ਼ ਹੁੰਦਾ ਰਿਹਾ ਤੇ ਸਭ ਦੇ ਟੇਬਲ ਕੀਤਾ ਗਿਆ। ਇਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬਜਟ ਦੇ ਦਰਮਿਆਨ ਇਹ ਸਭ ਕੁਝ ਪਾਸ ਹੁੰਦਾ ਰਿਹਾ। ਮੈਨੂੰ ਲੱਗਦਾ ਨਹੀਂ ਕਿ ਭਗਵੰਤ ਮਾਨ ਜੀ ਉਹਦੀ ਇਨਕੁਆਇਰੀ ਕਰਾ ਪਾਉਣਗੇ, ਪਰ ਜੇ ਕਰਾਉਣੀ ਹੈ ਤਾਂ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈ, ਬਟ ਕੁਝ ਚੀਜ਼ਾਂ ਪਹਿਲਾਂ ਆਫੀਸਰ ਸਾਹਿਬਾਨਾਂ ਨੂੰ ਪੁੱਛ ਲਿਆ ਕਰਨ ਕਿ ਇਹਦਾ ਕੀ ਹੋ ਸਕਦਾ ਹੈ। ਮੈਨੂੰ ਲੱਗਦਾ ਹੈ ਕਿ ਬਜਟ ਐਲੋਕੇਟ ਹੋਇਆ ਵੀ ਹੈ, ਇਹ ਸੰਵਿਧਾਨਕ ਜਿਹੜਾ ਉਹਨਾਂ ਨੇ ਕਿੱਥੇ ਖਰਚ ਕੀਤਾ, ਕਿੱਥੇ ਨਹੀਂ ਕੀਤਾ, ਉਹਦੀ ਇਨਕੁਆਇਰੀ ਡਿਪਾਰਟਮੈਂਟ ਦੀ ਤਾਂ ਹੋ ਸਕਦੀ ਹੈ। ਮੈਨੂੰ ਸਮਝ ਹੀ ਨਹੀਂ ਆਈ ਉਹਨਾਂ ਨੇ ਕੀ ਕੀਤਾ, ਬਟ ਉਹੀ ਤੁਹਾਨੂੰ ਦੱਸ ਸਕਦੇ। ਜੇ ਕਰਾਉਣ ਸਾਨੂੰ ਕੀ ਇਤਰਾਜ਼ ਹੈ? ਜੇ ਕਰਾਉਣੀ ਚਾਹੁੰਦੇ ਤਾਂ ਕਰਾ ਲੈਣ, ਉਹ ਮਾਲਕ ਹੈ।
ਸਰ, ਜਾਖੜ ਸਾਹਿਬ ਨੂੰ ਕਾਰਨ ਦੱਸੋ ਨੋਟਿਸ ਭੇਜਿਆ ਗਿਆ ਸੀਗਾ, ਪਰ ਜਵਾਬ ਨਹੀਂ ਦਿੱਤਾ ਉਹਨਾਂ ਨੇ। ਕਹਿੰਦੇ ਵੀ ਇਹ ਅ, ਸੰਵਿਧਾਨ ਦੇ ਦਾਇਰੇ ਵਿੱਚ ਨਹੀਂ ਆਉਂਦਾ ਜੋ ਭੇਜਿਆ ਗਿਆ ਨੋਟਿਸ।
ਸੋ ਇਹ ਜਾਖੜ ਸਾਹਿਬ ਦਾ ਮਸਲਾ ਤੇ ਹਾਈ ਕਮਾਂਡ ਦਾ ਮਸਲਾ ਹੈ, ਕਿਉਂਕਿ ਮੈਨੂੰ ਲੱਗਦਾ ਡਿਸਪਲਿਨਰੀ ਕਮੇਟੀ ਹੈ ਜਿਹੜੀ ਸੈਂਟਰ ਦੀ, ਉਹਨਾਂ ਨੇ ਇਹ ਨੋਟਿਸ ਭੇਜਿਆ। ਸੋ ਕੀ ਫੈਸਲਾ ਹੋਣਾ ਹੈ ਜਾਂ ਕੀ ਜਾਖੜ ਸਾਹਿਬ ਨੇ ਦੱਸਣਾ ਜਾਂ ਉਹ ਆਪਸ ਵਿੱਚ ਗੱਲ ਕਰਨਗੇ, ਕੋਈ ਇਸ ਗੱਲ
ਪਤਾ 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 ਲੱਗ ਰਿਹਾ ਵੀ ਜਾਖੜ ਸਾਹਿਬ ਪਾਰਟੀ ਛੱਡ ਰਹੇ ਨੇ।
ਮੈਨੂੰ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ, ਨਾ ਹੀ ਮੈਨੂੰ ਇਸ ਤਰ੍ਹਾਂ ਦੀ ਕੋਈ ਇਤਲਾਹ ਹੈ।
Raja ji, when you taken as the party president, ਸਭ ਤੋਂ ਵੱਡਾ ਚੈਲੰਜ ਈਵਨ ਇਲੈਕਸ਼ਨ ਦੇ ਟਾਈਮ ਵੀ ਇਹ ਰਿਹਾ ਸੀ ਕਿ ਕਾਂਗਰਸ ਨੂੰ ਕੋਈ ਨਹੀਂ ਹਰਾਉਂਦਾ, ਇਹ ਕਾਂਗਰਸ ਦੇ ਅੰਦਰ ਵਾਲੀ ਜਿਹੜੀ ਹੈਗੀ ਆ ਆਪਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਰਹੀ।
ਇਹ
Do you take it as the biggest challenge? And the second question is ਕਿ ਪੈਰਲਲੀ ਨਵਜੋਤ ਸਿੰਘ ਸਿੱਧੂ ਵੀ ਮੀਟਿੰਗਸ ਕਰ ਰਹੇ ਹੈਗੇ, ਤੇ ਉਹ ਪਾਰਟੀ ਦੇ ਜਦੋਂ ਇਲੈਕਸ਼ਨ ਤੋਂ ਪਹਿਲਾਂ ਵੀ ਪਾਰਟੀ ਦੇ ਵਿੱਚ ਬਗਾਵਤੀ ਸੁਰ ਸਟੇਜ ਤੋਂ ਹੀ ਕਰਦੇ ਰਹੇ ਆ ਪਾਰਟੀ ਲੀਡਰਸ ਦੇ ਨਾਲ, ਹੁਣ ਵੀ ਹੈ, ਤੇ ਇਹਦੇ ਉੱਤੇ as a party president will you take a disciplinary action?
ਵੇਖੋ ਜੀ, you are exactly right, brother, ਕਿ ਪਾਰਟੀ ਦੇ ਵਿੱਚ ਰਹਿ ਕੇ ਲੋਕ ਪਾਰਟੀ ਦਾ ਨੁਕਸਾਨ ਕਰਦੇ ਨੇ ਔਰ ਮੈਨੂੰ ਲੱਗਦਾ ਕਿ ਪਿਛਲੇ ਇਲੈਕਸ਼ਨ ਦਰਮਿਆਨ ਇਹ ਵੀ ਇੱਕ ਕਮੀ ਸੀਗੀ, ਡਿਸਪਲਿਨ ਦੀ ਕਮੀ ਸੀਗੀ। This is also a big issue, ਕਿਉਂਕਿ ਲੋਕਾਂ ਨੇ ਕਈ ਜਗ੍ਹਾ ਤੇ ਸਾਨੂੰ ਸੀਰੀਅਸ ਨਹੀਂ ਲਿਆ, infighting is there, so ਇਹ ਵੀ ਇੱਕ ਵੱਡਾ ਇਸ਼ੂ ਹੈ। ਜਿੱਥੋਂ ਤੱਕ ਤੁਸੀਂ you ask me about the Sidhu Sahib's meetings and all that, he is authorized to do that. Uh, ਕੋਈ anybody, Pandey Sahib wants to do a meeting for a Congress to strengthen a party, no problem. ਪਰ ਜੇ ਅ, ਕੋਈ ਵਿਅਕਤੀ ਵਿਸ਼ੇਸ਼ ਆਪਦੇ ਆਪ ਨੂੰ ਇੰਡੀਵਿਜੂਅਲ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੇ, ਮੈਨੂੰ ਲੱਗਦਾ ਉਹ that's wrong, to be very honest, that ਉਹ ਟੋਟਲੀ ਇਨਡਿਸਪਲਿਨ ਹੈਗਾ। ਕੋਈ ਪਾਰਟੀ ਦੀ ਗੱਲ ਕਰਨ ਜਾ ਰਿਹਾ ਹੈ, ਪਾਂਡੇ ਸਾਹਿਬ ਮਜ਼ਬੂਤ ਕਰਨ ਚੱਲ ਰਹੇ ਹੈ, ਕਿਤੇ ਮੀਟਿੰਗ ਕਰ ਰਹੇ ਹੈ ਕਿ ਕਿੱਦਾਂ ਕਾਂਗਰਸ ਦੇ ਅਗਲੇ ਇਲੈਕਸ਼ਨ ਲੜਨੇ ਆ, ਕਿੱਦਾਂ ਮਜ਼ਬੂਤ ਕਰਨਾ ਹੈ, I don't have any problem. So what third you said?
Sidhu Sahib ਦੇ ਕੇਸ ਦੇ ਵਿੱਚ ਇਹੀ ਚੱਲਿਆ ਕਿ right even before the election and even now ਜਿਹੜੇ ਕਿਆਸ ਵੀ ਲੱਗ ਰਿਹਾ ਕਿ he might actually going for forming another party.
And so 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 I don't know about that, but uh, uh, ਜਿਹੜਾ ਤੁਸੀਂ ਕਿਹਾ ਕਿ in discipline, hundred and one percent it's a clear cut mandate from Rahul ji side or Sonia Gandhi ji, what both of them, they said ਕਿ indiscipline tolerate ਨਹੀਂ ਹੋਏਗਾ। ਔਰ ਮੇਰੀ ਗੁਜ਼ਾਰਿਸ਼ ਹੈ ਸਭ ਨੂੰ, ਟੂ ਬੀ ਵੈਰੀ ਓਨੈਸਟ, ਅਸੀਂ ਇਸੇ ਜੋੜਨ ਵਾਸਤੇ ਆਏ ਹਾਂ, ਅਸੀਂ ਕਿਸੇ ਨੂੰ ਤੋੜਨ ਵਾਸਤੇ ਨਹੀਂ ਆਏ। ਅਸੀਂ ਜਿੱਥੋਂ ਤੱਕ ਪਹੁੰਚਣਾ ਸੀ, ਸਾਨੂੰ ਰੱਬ ਨੇ ਉਸ ਤੋਂ ਵੱਧ ਦਿੱਤਾ, ਟੂ ਬੀ ਵੈਰੀ ਓਨੈਸਟ। ਸਾਨੂੰ ਕੋਈ ਕਿਸੇ ਤੋਂ ਇਨਸਿਕਿਉਰਿਟੀ ਨਹੀਂ। ਅਸੀਂ ਇਹ ਚਾਹੁੰਦੇ ਹਾਂ ਕਿ ਸਭ ਨੂੰ ਨਾਲ ਲੈ ਕੇ ਚੱਲੀਏ। ਹਰ ਵਿਅਕਤੀ ਦਾ ਐਕਸਪੀਰੀਅੰਸ ਹੈ, ਬੀ it anybody, ਹਰ ਵਿਅਕਤੀ ਦੀ ਜ਼ਰੂਰਤ ਹੈ, ਛੋਟੇ ਤੋਂ ਛੋਟੇ ਕਾਰਿਆਕਰਤਾ ਦੀ ਜ਼ਰੂਰਤ ਹੈ।